ਹਾਂਜੀ ਬੱਚਿਓ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਹੀ ਠੰਡੀ ਚੀਜ਼ ਹੈ, ਜਿਹੜੀ ਕਿ ਆਪਾਂ ਖਾਣੇ ਦੇ ਵਿੱਚ ਖਾਂਦੇ ਹਾਂ ਤਾਂ ਆਪਾਂ ਨੂੰ ਫਿਰ ਵਾਰ-ਵਾਰ ਪਿਆਸ ਨਹੀਂ ਲੱਗਦੀ। ਨਹੀਂ ਤਾਂ ਆਪਾਂ ਖਾਣਾ ਖਾਣ ਤੋਂ ਬਾਅਦ ਵਾਰ-ਵਾਰ ਪਿਆਸ ਲੱਗਦੀ ਹੈ, ਪਾਣੀ ਜ਼ਿਆਦਾ ਪੀ ਲੈਂਦੇ ਹਾਂ, ਫਿਰ ਪੇਟ ਫੁੱਲਣ ਲੱਗ ਜਾਂਦਾ ਹੈਗਾ। ਉਹ ਕੀ ਚੀਜ਼ ਹੈ, ਮੈਂ ਤੁਹਾਨੂੰ ਸਾਰਾ ਦਿਖਾਉਂਗੀ ਆਪਾਂ ਕੀ ਬਣਾਇਆ ਹੈਗਾ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਇਸ ਚੀਜ਼ ਨੂੰ ਦੇਖਿਓ ਤੇ ਤੁਸੀਂ ਡੇਲੀ ਬਣਾ ਕੇ ਬੇਟਾ ਖਾਓ ਇਹਨੂੰ, ਇਹੋ ਜਿਹੀਆਂ ਚੀਜ਼ਾਂ ਗਰਮੀ 'ਚ।
ਹਾਂਜੀ, ਆਜੋ ਫਿਰ ਅੱਜ ਆਪਾਂ ਤੁਹਾਨੂੰ ਇੱਕ ਗਰਮੀ ਤੋਂ ਠੰਡਕ ਦੇਣ ਵਾਲੀ ਵਧੀਆ ਰੈਸਪੀ ਬਣਾ ਕੇ ਦਿਖਾਈਏ, ਜਿਹੜੀ ਕਿ ਤੁਸੀਂ ਗਰਮੀ ਦੇ ਵਿੱਚ ਅਗਰ ਡੇਲੀ ਖਾਣੇ ਦੇ ਵਿੱਚ ਇਹ ਖਾਓਗੇ ਤਾਂ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਜੀ, ਇਹਦੇ ਨਾਲ ਬਹੁਤ ਹੀ ਠੰਡਕ ਮਿਲਦੀ ਹੈ। ਅੱਜ ਆਪਾਂ ਤੁਹਾਡੀ ਖਾਤਰ ਲੈ ਕੇ ਆਏ ਜੀ ਬਹੁਤ ਹੀ ਵਧੀਆ ਇੱਕ ਰਾਇਤਾ, ਜਿਹੜਾ ਕਿ ਮਤਲਬ ਤੁਸੀਂ ਖਾਣਾ ਖਾਓਗੇ, ਨਾਲੇ ਤਾਂ ਖਾਣਾ ਇਹਦੇ ਨਾਲ ਹਜਮ ਤੇ ਨਾਲੇ ਤੁਹਾਡੇ ਮਤਲਬ ਕਿ ਸਰੀਰ ਵਧੀਆ ਤੰਦਰੁਸਤ ਰਹੂਗਾ ਤੇ ਗਰਮੀ ਤੋਂ ਬਚਾਅ ਰਹੂਗਾ। ਤੇ ਆਜੋ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਵੀ ਆਪਾਂ ਇਹਦੇ ਵਿੱਚ ਕੀ ਪਾਇਆ ਤੇ ਕਿਵੇਂ ਬਣਾਇਆ ਜੀ। ਆਜੋ ਜੀ।
ਆਪਾਂ ਲੈ ਲਿਆ ਜੀ ਇੱਕ ਹਰਾ ਪਿਆਜ਼ ਇਹਦੇ ਵਾਸਤੇ, ਜਿਹੜਾ ਕਿ ਭੂਕਾਂ ਵਾਲਾ ਹੁੰਦਾ, ਕੜ੍ਹੀ ਵਗੈਰਾ 'ਚ ਵੀ ਪੈ ਜਾਂਦਾ, ਕੱਟ ਕੇ ਰੱਖ ਲਿਆ। ਦੇਖ ਲਓ ਥੋੜ੍ਹਾ ਜਿਹਾ ਪੁਦੀਨਾ ਹੈ ਨਾ, ਤੇ ਆਹ ਦੇਖੋ ਤੁਸੀਂ, ਇੱਕ ਆਪਾਂ ਹਰੀ ਮਿਰਚ ਲੈ ਲਈ, ਇੱਕ ਟਮਾਟਰ ਲੈ ਲਿਆ। ਇਹ ਸਾਰੀਆਂ ਠੰਡੀਆਂ ਚੀਜ਼ਾਂ ਹੁੰਦੀਆਂ। ਪੁਦੀਨਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਠੰਡਾ ਹੁੰਦਾ, ਕਿੰਨੀ ਠੰਡਕ ਦਿੰਦਾ ਆਪਾਂ ਨੂੰ ਇਹ। ਆਹ ਦੇਖੋ ਜੀ ਟਮਾਟਰ, ਜਿਹੜਾ ਕਿ ਇਹ ਟੇਸਟ ਵਾਸਤੇ ਬਹੁਤ ਚੰਗਾ ਤੇ ਪੇਟ ਵਾਸਤੇ ਬਹੁਤ ਚੰਗਾ ਹੁੰਦਾ, ਆਪਣੇ ਪੇਟ ਨੂੰ ਵਧੀਆ ਰੱਖਦਾ ਇਹ। ਤੇ ਆਹ ਦੇਖੋ ਤੁਸੀਂ, ਆਪਾਂ ਨਿੱਕਾ ਨਿੱਕਾ ਕੱਟ ਲਿਆ। ਸਬਜ਼ੀ 'ਚ ਤਾਂ ਭਾਈ ਆਪਾਂ ਕੁੜੀਓ ਮੋਟਾ ਮੋਟਾ ਕੱਟ ਲੈਂਦੇ ਹੁੰਦੇ ਹਾਂ ਇਹਨੂੰ, ਹੈ ਨਾ, ਵੀ ਚੱਲ ਆਪੇ ਇਹਨੇ ਘੁਲ ਘਲ ਜਾਣਾ ਹੁੰਦਾ। ਪਰ ਜਿਹੜਾ ਆਪਾਂ ਅੱਜ ਰਾਇਤਾ ਬਣਾਉਣ ਲੱਗੇ ਹਾਂ, ਉਹਦੇ ਵਾਸਤੇ ਆਪਾਂ ਇਹਨੂੰ ਬਰੀਕ ਕੱਟਿਆ ਹੋਇਆ। ਤੁਸੀਂ ਡੇਲੀ ਨਵੇਂ ਤੋਂ ਨਵੀਂ ਚੀਜ਼ ਬਣਾ ਕੇ ਖਾਇਆ ਕਰੋ ਖਾਣੇ ਦੇ ਨਾਲ ਇਹੋ ਜਿਹੀ ਠੰਡੀ, ਤਾਂ ਕਿ ਆਪਾਂ ਨੂੰ ਗਰਮੀ ਨਾ ਲੱਗੇ, ਪਿਆਸ ਨਾ ਜ਼ਿਆਦਾ ਲੱਗੇ, ਪੇਟ ਨਾ ਫੁੱਲੇ। ਆਹ ਹਰੀ ਮਿਰਚ ਮੈਨੂੰ ਥੋੜ੍ਹੀ ਜਿਹੀ ਵੱਧ ਲੱਗੀ, ਮੈਂ ਕਿਹਾ ਐਵੇਂ ਮੂੰਹ ਮੱਚ ਜੂਗਾ, ਤੇ ਆਪਾਂ ਥੋੜ੍ਹੀ ਜਿਹੀ ਕੱਟ ਲਈ। ਤੇ ਆ ਪੁਦੀਨੇ ਦੀਆਂ ਲਾਹ ਲਈਆਂ ਪੱਤੀਆਂ, ਥੋੜ੍ਹੀਆਂ ਜਿਹੀਆਂ ਪੱਤੀਆਂ ਮੁੱਕਦੀਆਂ ਨਹੀਂ, ਕਿਉਂਕਿ ਇਹਦੇ ਨਾਲ ਟੇਸਟ ਵੀ ਬਣ ਜੂਗਾ ਤੇ ਹਾਜ਼ਮਾ ਵੀ ਸਹੀ ਰਹੂਗਾ ਤੁਹਾਡਾ ਤੇ ਠੰਡਕ ਵੀ ਦੇਊਗਾ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੁਦੀਨਾ ਬਹੁਤ ਠੰਡਾ ਹੁੰਦਾ। ਅੱਗੇ ਆਪਾਂ ਪੁਦੀਨੇ ਵਾਲੀਆਂ ਗੋਲੀਆਂ ਖਾਂਦੇ ਹੁੰਦੇ ਸੀ ਨਾ, ਉਹ ਧਾਗੇ ਜਿਹੇ ਦੇ ਵਿੱਚ ਲਪੇਟੀਆਂ ਹੁੰਦੀਆਂ ਸੀ ਭਾਈ, ਜਦੋਂ ਧਾਗਾ ਜਿਹਾ ਉਹ ਖਿੱਚਦੇ ਤੇ ਉਹ ਘੁੱਕਦੀ ਪਿੰਨਾ, ਤੇ ਪਹਿਲਾਂ ਤਾਂ ਕਿੰਨਾ ਚਿਰ ਖੇਡੀ ਜਾਂਦੇ, ਜਦੋਂ ਰੇਤੇ ਰੂਤੇ ਨਾਲ ਲਿਬੜ ਜਾਂਦੀ ਫਿਰ ਖਾਣ ਬਹਿ ਜਾਂਦੇ। ਉਦੋਂ ਪਤਾ ਹੀ ਨਹੀਂ ਹੁੰਦਾ ਸੀਗਾ, ਹੈ ਨਾ, ਉਦੋਂ ਤਾਂ ਹੀ ਖਾ ਖੂ ਲੈਂਦੇ ਹੁੰਦੇ ਸੀਗੇ, ਚੱਕੀ ਫਿਰਦੇ, ਕਿਤੇ ਡਿੱਗ ਪੈਂਦੇ, ਭੱਜੇ ਜਾਂਦੇ, ਉਹ ਲਿਬੜ ਜਾਂਦੀ, ਧੋ ਕੇ ਖਾ ਲੈਂਦੇ ਕਦੇ ਉਹਨੂੰ ਸਾਫ਼ ਕਰਕੇ। ਹੁਣ ਤਾਂ ਭਾਈ ਬੱਚੇ ਖੈਰ ਬਹੁਤ ਹੁਸ਼ਿਆਰ ਆ, ਆਪਾਂ ਤਾਂ ਐਂ ਪਲ ਪੁਲ ਗਏ ਸੀਗੇ, ਹੈ ਨਾ, ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੇ ਬੀਤੀਆਂ, ਕੋਈ ਲੁਕੋ ਲਏ ਤਾਂ ਕੀ ਕਹਿਣਾ ਹੈਗਾ, ਪਰ ਸਾਰੇ ਐਂ ਹੀ ਪਲੇ ਨੇ। ਆਹ ਦੇਖੋ ਤੁਸੀਂ, ਆਪਾਂ ਨਿੱਕੇ ਨਿੱਕੇ ਪੱਤੇ ਲਏ ਕੱਟ ਇਹਦੇ, ਤੇ ਆਹ ਭੂਕਾਂ ਵਾਲਾ ਪਿਆਜ਼ ਲਿਆ ਕੱਟ, ਜਿਹੜਾ ਕਿ ਇਹ ਕੜ੍ਹੀ ਦੇ ਵਿੱਚ ਵੀ ਬੜਾ ਸਵਾਦ ਬਣਦਾ। ਤੇ ਆਹ ਲਓ ਜੀ, ਆਪਾਂ ਚੱਕ ਲਿਆ ਆਪਣਾ ਡੋਂਗਾ ਤੇ ਡੋਂਗੇ ਦੇ ਵਿੱਚ ਪਾ ਲਾਂਗੇ ਜੀ ਹੁਣ ਦਹੀਂ। ਦਹੀਂ ਜੰਮੀ ਪਈ ਹੈਗੀ ਆਪਣੀ, ਤੇ ਸਾਨੂੰ ਬਸ ਇੰਨਾ ਕੁ ਮੈਂ ਨਾ ਛੋਟਾ ਜਿਹਾ ਕੁੱਜਾ ਲਿਆ ਰੱਖਿਆ ਦਹੀਂ ਵਾਲਾ, ਸਾਨੂੰ ਮੁੱਕਦਾ ਨਹੀਂ, ਕਿਉਂਕਿ ਆਹ ਦੇਖੋ ਪਨੀਰ ਵਰਗੀ ਦਹੀਂ ਬਣ ਜਾਂਦੀ ਆਪਣੀ, ਦਹੀਂ ਬਹੁਤ ਸੋਹਣੀ ਬਣਦੀ ਹੈਗੀ ਹੈ। ਆਹ ਦੇਖੋ ਤੁਸੀਂ, ਤੇ ਹੁਣ ਆਪਾਂ ਨਾ ਜਿੰਨੀ ਕੁ ਵਰਤਣੀ ਹੈ, ਜਾਣੀ ਕਿ ਜਿੰਨਾ ਕੁ ਰਾਇਤਾ ਬਣਾਉਣਾ ਉਨਾ ਕੁ ਰੱਖ ਲਾਂਗੇ, ਬਣਾ ਲਾਂਗੇ, ਬਾਕੀ ਇਹ ਸ਼ਾਮ ਨੂੰ ਖਾਣੇ ਦੇ ਨਾਲ ਖਾਧੀ ਜਾਊਗੀ। ਆਹ ਦੇਖੋ ਜੀ ਤੁਸੀਂ, ਇਹਨੇ ਵਧੀਆ ਬਣ ਜਾਣਾ। ਇਹਨੂੰ ਥੋੜ੍ਹਾ ਜਿਹਾ ਇਹਨੂੰ ਮੈਸ਼ ਜਿਹਾ ਕਰ ਲਓ, ਫਿਰ ਇਹ ਘੁਲ ਜੂਗੀ। ਤੇ ਆਪਾਂ ਬੂੰਦੀ ਭਿਉਂਤੀ ਸੀ ਜੀ ਥੋੜ੍ਹੀ, ਜਿਹੜੀ ਕਿ ਬਹੁਤ ਹੀ ਠੰਡੀ ਹੋ ਜਾਂਦੀ ਹੈ ਭਿਉਂਤੇ ਬਾਅਦ। ਅੱਜ ਕੱਲ੍ਹ ਸਕੰਜਵੀਆਂ ਦੇ ਵਿੱਚ ਪਾ ਕੇ ਦੇਣ ਲੱਗ ਗਏ ਹੈ ਨਾ, ਗੂੰਦ ਕਤੀਰਾ ਵਿੱਚ ਬੂੰਦੀ ਤੁਰੀ ਫਿਰਦੀ ਹੁੰਦੀ ਹੈ, ਵਿੱਚ ਪਾਣੀ ਤੁਰਿਆ ਫਿਰਦਾ ਹੁੰਦਾ ਹੈਗਾ, ਉਹ ਸਕੰਜਵੀ ਦੇ ਵਿੱਚ ਪਾ ਕੇ ਦੇ ਦਿੰਦੇ, ਉਹ ਵੀ ਠੰਡੀ ਕਰਕੇ ਪਾ ਕੇ ਦਿੰਦੇ। ਇਸ ਕਰਕੇ ਆਪਾਂ ਆਖਿਆ ਚੱਲ ਅੱਜ ਬੂੰਦੀ ਦਾ ਰਾਇਤਾ ਬਣਾਉਣੇ ਆ, ਕੱਲ੍ਹ ਨੂੰ ਹੋਰ ਕਾਸੇ ਦਾ ਬਣਾ ਲਾਂਗੇ, ਹੈ ਨਾ। ਆਹ ਦੇਖੋ, ਬੂੰਦੀ ਬਹੁਤ ਵਧੀਆ ਚੀਜ਼ ਹੁੰਦੀ ਹੈ ਜੀ ਅਤੇ ਨਾਲੇ ਟੇਸਟੀ ਬਹੁਤ ਲੱਗਦਾ, ਚਾਹੇ ਇਹਦੇ ਗਲਾਸ ਭਰ ਭਰ ਕੇ ਪੀ ਲਓ ਤੁਸੀਂ। ਮੈਂ ਤਾਂ ਕਈ ਵਾਰੀ ਰੋਟੀ ਰਾਇਤੇ ਨਾਲ ਖਾ ਲੈਂਦੀ ਹਾਂ, ਪਰ ਸਬਜ਼ੀ ਤਾਂ ਅਣਸਰਦੇ ਦਾ ਸਰਨਾ ਬਣਾਉਣੀ ਪੈਂਦੀ ਹੈ। ਸਰਦਾਰ ਜੀ ਨੇ ਖਾਣਾ ਖਾਣਾ ਹੁੰਦਾ ਅਤੇ ਮੈਂ ਤਾਂ ਕਈ ਵਾਰੀ ਰਾਇਤੇ ਨਾਲ ਹੀ ਭਾਈ ਦੋ ਜਿਹੜੀਆਂ ਮਲਣੀਆਂ ਹੁੰਦੀਆਂ, ਖਾਣੀਆਂ ਹੁੰਦੀਆਂ, ਖਾ ਲੈਂਦੀ ਹਾਂ। ਆਹ ਚੱਕੋ ਜੀ, ਆਪਾਂ ਹੁਣ ਇਹਦੇ ਵਿੱਚ ਬੂੰਦੀ ਪਾ ਕੇ ਅਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾ ਦਿਆਂਗੇ ਇਹ 'ਚ ਨਮਕ ਮਿਰਚ। ਜ਼ਿਆਦਾ ਨਹੀਂ ਪਾਉਣਾ, ਜ਼ਿਆਦਾ 'ਚ ਫਿਰ ਇਹ ਟੇਸਟੀ ਨਹੀਂ ਬਣਦਾ ਹੁੰਦਾ ਵਧੀਆ, ਹਲਕਾ ਹਲਕਾ ਪਾਉਣਾ ਹੁੰਦਾ। ਕਈ ਵਾਰੀ ਤਾਂ ਮੈਂ ਬਿਲਕੁਲ ਵੀ ਨਹੀਂ ਪਾਉਂਦੀ ਹੁੰਦੀ, ਮਾੜਾ ਜਿਹਾ ਮਸਾਲਾ ਪਾ ਲੈਂਦੀ ਹੁੰਦੀ ਹਾਂ। ਨਮਕ ਮਿਰਚ ਮੈਂ ਕਈ ਵਾਰੀ ਨਾ ਇਹਨੂੰ ਉਹ ਕਰ ਦਿੰਦੀ ਹੁੰਦੀ ਹਾਂ, ਜੇ ਇਕੱਲੀ ਨੇ ਖਾਣਾ ਹੋਵੇ, ਮੈਨੂੰ ਘੱਟ ਹੀ ਪਸੰਦ ਆ ਨਮਕ ਮਿਰਚ ਜ਼ਿਆਦਾ ਵਿੱਚ, ਥੋੜ੍ਹਾ ਥੋੜ੍ਹਾ ਪਾ ਲਏ ਅਤੇ ਜਾਂ ਫਿਰ ਮੈਂ ਇਕੱਲਾ ਮਸਾਲਾ ਪਾ ਲੈਂਦੀ ਹਾਂ। ਅਤੇ ਆਹ ਜੀਰਾ ਜੀ ਆਪਾਂ ਜਿਹੜਾ ਕੱਚਾ ਭੁੰਨਾ ਕਰਕੇ ਰੱਖਿਆ ਹੋਇਆ, ਥੋੜ੍ਹਾ ਜਿਹਾ ਇਹਨੂੰ ਆਪਾਂ ਜੀਰੇ ਨੂੰ ਇਹਦੇ ਉੱਤੇ ਛਿੜਕ ਲਾਂਗੇ। ਵੈਸੇ ਮਸਾਲਾ ਵੀ ਪਾਵਾਂਗੇ, ਪਰ ਥੋੜ੍ਹਾ ਜਿਹਾ ਜੀਰਾ ਉੱਤੇ ਛਿੜਕ ਲਾਂਗੇ, ਜਿਹੜਾ ਕਿ ਆਪਣੇ ਹਾਜ਼ਮੇ ਵਾਸਤੇ ਬਹੁਤ ਚੰਗਾ ਹੁੰਦਾ। ਇਹ ਅਗਰ ਆਪਾਂ ਖਾਣੇ ਦੇ ਵਿੱਚ ਖਾਂਦੇ ਹਾਂ ਨਾ, ਤਾਂ ਆਪਾਂ ਨੂੰ ਛੇਤੀ ਛੇਤੀ ਪਿਆਸ ਨਹੀਂ ਲੱਗਦੀ। ਜਦੋਂ ਪਿਆਸ ਨਹੀਂ ਲੱਗਦੀ, ਫਿਰ ਆਪਣਾ ਪੇਟ ਨਹੀਂ ਫੁੱਲਦਾ। ਘੱਟੋ ਘੱਟ 2-2.5 ਘੰਟੇ ਬਾਅਦ ਪਾਣੀ ਪੀਣਾ ਚਾਹੀਦਾ ਹਮੇਸ਼ਾ ਹੀ ਖਾਣੇ ਤੋਂ ਬਾਅਦ। ਆਹ ਲਓ ਜੀ, ਚੱਕੋ ਤੁਸੀਂ ਅਤੇ ਆਪਣੇ ਰਾਇਤੇ ਦੇ ਵਿੱਚ ਪਾ ਦਿਓ। ਆਹ ਨਿੱਕੀ ਜਿਹੀ ਜਿਹੜੀ ਆਪਾਂ ਛੋਟੀ ਜਿਹੀ ਕੱਟ ਕੇ ਹਰੀ ਮਿਰਚ ਕੱਟੀ ਸੀ, ਉਹ ਪਾ ਦਿਓ ਅਤੇ ਆਹ ਧਨੀਆ ਪਾ ਦਿਓ ਜੀ, ਥੋੜ੍ਹਾ ਜਿਹਾ ਧਨੀਆ ਪਾ ਦਿਓ ਅਤੇ ਥੋੜ੍ਹਾ ਜਿਹਾ ਪੁਦੀਨਾ। ਟੇਸਟੀ ਦੇਖੋ ਬਣਦਾ, ਤੁਸੀਂ ਖਾ ਕੇ ਮੈਨੂੰ ਦੱਸਿਓ ਜ਼ਰੂਰ ਬਣਾ ਕੇ, ਹੈ ਨਾ, ਵੀ ਕਿਵੇਂ ਲੱਗਿਆ ਤੁਹਾਨੂੰ ਇਹ। ਅਤੇ ਆਹ ਦੇਖੋ ਜੀ, ਟਮਾਟਰ ਪਾ ਤੇ। ਵੈਸੇ ਤਾਂ ਰਾਇਤਾ ਸਾਰਾ ਹੀ ਬਣਾਉਂਦੀ ਹਾਂ, ਪਰ ਮੈਂ ਜਿਹੜੇ ਤਰੀਕੇ ਨਾਲ ਬਣਾਉਂਦੀ ਹਾਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਇਸ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਖਾਣਾ ਖਾਣ ਵੇਲੇ ਬਸ ਉਦੋਂ ਤੁਰਤ ਪੈਰ ਹੀ ਰਾਇਤਾ ਪਹਿਲਾਂ ਨਾ ਬਣਾ ਕੇ ਰੱਖੇ। ਅਗਰ ਪਹਿਲਾਂ ਆਪਾਂ ਬਣਾ ਕੇ ਰੱਖ ਲੈਂਦੇ ਹਾਂ ਨਾ, ਤਾਂ ਫਿਰ ਇਹ ਖਰਾਬ ਜਿਹਾ ਹੋ ਜਾਂਦਾ ਹੈਗਾ, ਹੋਰ ਹੀ ਤਰ੍ਹਾਂ ਟੇਸਟ ਬਣ ਜਾਂਦਾ ਇਹਦਾ। ਰਾਇਤਾ ਤਾਂ ਤੁਸੀਂ ਤੁਰਤ ਪੈਰ ਮਤਲਬ ਤਿਆਰ ਕਰ ਲਓ, ਪਹਿਲਾਂ ਤਾਂ ਸਮਾਨ ਤਿਆਰ ਕਰਕੇ ਰੱਖ ਲਓ ਅਤੇ ਫਿਰ ਇਹਨੂੰ ਤਿਆਰ ਕਰ ਲਓ। ਅਤੇ ਆਹ ਦੇਖੋ ਜੀ ਤੁਸੀਂ, ਇਹ ਕਿਵੇਂ ਲੱਗਿਆ। ਹੁਣ ਆਪਾਂ ਥੋੜ੍ਹਾ ਜਿਹਾ ਪਾ ਦਿਆਂਗੇ ਇਹਦੇ ਵਿੱਚ ਜਿਹੜਾ ਆਪਾਂ ਕਿ ਦਹੀਂ ਵਾਲਾ ਰਾਇਤਾ ਮਸਾਲਾ ਸੌਰੀ ਘਰੇ ਤਿਆਰ ਕੀਤਾ ਹੋਇਆ। ਇਹ ਮੈਂ ਘਰੇ ਤਿਆਰ ਕਰਕੇ ਰੱਖਿਆ, ਇਹ ਦਹੀਂ 'ਚ ਪਾਉਣ ਵਾਸਤੇ, ਸਪੈਸ਼ਲ ਰਾਇਤੇ 'ਚ ਪਾਉਣ ਵਾਸਤੇ। ਇਹ ਤੁਹਾਨੂੰ ਰੈਸਪੀ ਵੀ ਦੇ ਦਿਆਂਗੇ ਇਹਦੀ। ਆਹ ਦੇਖੋ ਜੀ, ਆਪਾਂ ਮਾੜਾ ਮਾੜਾ ਚੁੰਡੀ ਚੁੰਡੀ ਇਹਨੂੰ ਛਿੜਕ ਦਿਆਂਗੇ ਬੁਰਕਤਾ ਉੱਤੇ ਅਤੇ ਇਹਦਾ ਬਣ ਗਿਆ ਜੀ ਟੇਸਟ ਵੱਖਰਾ ਇੱਕ। ਆਹ ਲਓ ਜੀ, ਇਹ ਦੋ ਬਾਟੀਆਂ ਹੋ ਗਿਆ ਆਪਣਾ ਰਾਇਤਾ, ਹੈ ਨਾ। ਇੱਕ ਇੱਕ ਬਾਟੀ ਭਰ ਕੇ ਖਾ ਲਾਂਗੇ ਭਾਈ। ਨਾਲ ਮੈਂ ਅੱਜ ਸਬਜ਼ੀ ਨਹੀਂ ਖਾਂਦੀ, ਇੱਕ ਫੁਲਕਾ ਇਹਦੇ ਨਾਲ ਹੀ ਖਾ ਲੂੰਗੀ, ਮੈਨੂੰ ਬਹੁਤ ਸਵਾਦ ਲੱਗਦਾ ਹੈਗਾ ਇਹਦੇ ਨਾਲ। ਅਤੇ ਤੁਸੀਂ ਮੈਨੂੰ ਐਂ ਦੱਸੋ ਵੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਿਵੇਂ ਲੱਗਿਆ ਆਪਣਾ ਰਾਇਤਾ ਪਾਇਆ ਹੋਇਆ ਅਤੇ ਠੰਡਾ ਰਾਇਤਾ, ਹੈ ਨਾ। ਅਤੇ ਗਲਾਸ ਭਰੋ ਅਤੇ ਭਾਵੇਂ ਇਹਨੂੰ ਪੀ ਲਓ ਭਾਈ। ਅਤੇ ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ ਜੀ, thank you.